ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਸ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਔਰ ਇਸ ਛੇਵੇਂ ਦਰਿਆ ਨੇ ਪੰਜਾਬ ਦੀ ਜਵਾਨੀ ਨੂੰ ਕਲੰਕ ਲਗਾਇਆ ਹੋਇਆ ਔਰ ਲਗਾਤਾਰ ਇਸ ਕਲੰਕ ਨੂੰ ਧੋਣ ਵਾਸਤੇ ਜਿੱਥੇ ਕਿ ਅ, ਸਰਕਾਰਾਂ ਲੱਗੀਆਂ ਹੋਈਆਂ, ਉੱਥੇ ਪੁਲਿਸ ਪ੍ਰਸ਼ਾਸਨ ਵੀ ਲੱਗਾ ਹੋਇਆ। ਮੇਰੇ ਨਾਲ ਕਮਿਸ਼ਨਰ ਪੁਲਿਸ ਰਣਜੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ।
ਬਾਹਰ ਬਾਹਰ ਚੱਲਦੇ ਹਾਂ, ਬਾਹਰ ਚੱਲਦੇ ਹਾਂ।
ਸਰ, ਕੀ ਕਹਿਣਾ, ਬਹੁਤ ਵੱਡੇ ਪੱਧਰ ਤੇ ਤੁਸੀਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ, ਉਹਦੇ ਬਾਰੇ ਕੀ ਕਹਿਣਾ?
ਅਸੀਂ ਤਿੰਨ ਤਿੰਨ ਤੀਸਰਾ ਪਾਰਟ ਆ ਜਿਹੜਾ ਅਵੇਅਰਨੈਸ ਕੈਂਪੇਨ ਦਾ ਪਾਰਟ ਆ, ਉਹਦੇ ਤਹਿਤ ਅਸੀਂ ਇੱਥੇ ਬੱਚਿਆਂ ਦੇ ਸੈਮੀਨਾਰ ਕਰ ਰਹੇ ਹਾਂ। ਇਹਨਾਂ ਨੂੰ ਨਸ਼ਿਆਂ ਤੋਂ ਮੁਕਤ ਰਹਿਣ ਲਈ ਪ੍ਰੇਰਨਾ ਦੇ ਰਹੇ ਹਾਂ ਤੇ ਜਿਹੜੇ ਆਲਰੇਡੀ ਲੱਗੇ ਨੇ ਉਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਅਸੀਂ ਯਤਨ ਕਰ ਰਹੇ ਹਾਂ। ਸਾਡਾ ਇੱਕ ਯਤਨ ਆ ਤਾਂ ਕਿ Amritsar ਨੂੰ ਅਸੀਂ ਨਸ਼ਾ ਮੁਕਤ ਬਣਾ ਦਈਏ।
ਬਹੁਤ ਵੱਡੀਆਂ ਚੁਣੌਤੀਆਂ ਰਹੀਆਂ ਪੰਜਾਬ ਪੁਲਿਸ ਦੇ ਅੱਗੇ, ਕਿਉਂਕਿ ਇੱਕ ਅੱਤਵਾਦ ਬਹੁਤ ਵੱਡੀ ਚੁਣੌਤੀ ਸੀ, ਉਸ ਤੋਂ ਤਾਂ ਨਿਪਟ ਗਈ ਪੰਜਾਬ ਪੁਲਿਸ, ਪਰ ਹੁਣ ਨਾਰਕੋ ਟੈਰਰਿਜ਼ਮ ਤੋਂ ਨਿਪਟਣ ਵਾਸਤੇ ਕੀ ਕਰ ਰਹੇ ਹੋ?
ਕੋਈ ਚੁਣੌਤੀ ਵੱਡੀ ਚੁਣੌਤੀ ਨਹੀਂ ਹੋ ਜਾਂਦੀ ਜੇ ਇਰਾਦਾ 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 ਦ੍ਰਿੜ ਹੋਵੇ ਤੇ ਅਸੀਂ ਅਸੀਂ ਪੱਕੇ ਪੈਰੀ ਉਸ ਕੰਮ ਨੂੰ ਕਰਨ ਲਈ ਧਾਰ ਲਈਏ। ਤੇ ਜੋ ਹੁਣ ਇਹ ਸਾਡਾ ਫੈਸਲਾ ਹੋਇਆ ਇਸ ਤਰੀਕੇ ਨਾਲ ਪਹਿਲਾਂ ਤੋਂ ਲੱਗੇ ਹਾਂ ਤੇ ਡੈਫੀਨੇਟਲੀ ਜਿਹੜਾ ਨਸ਼ਾ ਜਿੰਨਾ ਚਿਰ ਖਤਮ ਨਹੀਂ ਹੁੰਦਾ ਓਨਾ ਚਿਰ ਨਹੀਂ ਰਵਾਂਗੇ। ਪੰਜਾਬ ਪੁਲਿਸ ਲੋਕਾਂ ਦੇ ਸਹਿਯੋਗ ਨਾਲ ਹਰ ਚੀਜ਼ ਜਿਹੜੀ ਕਰ ਸਕਦੀ ਹੈ।
ਸਰ, ਬਾਰਡਰ ਤੇ ਬੈਠੇ ਹੋਏ ਆ, ਬਹੁਤ ਦਿੱਕਤਾਂ ਨੇ, ਕਿਉਂਕਿ ਬਾਰਡਰ ਪਾਰ ਤੋਂ ਵੀ ਨਸ਼ੇ ਡਰੋਨ ਰਾਹੀਂ ਆ ਰਹੇ ਨੇ, ਤੇ ਕਿਸ ਤਰ੍ਹਾਂ ਫਿਰ ਸਰ ਸਪਲਾਈ ਲਾਈਨ ਨੂੰ ਕਿਸ ਤਰ੍ਹਾਂ ਤੋੜਿਆ ਜਾਵੇਗਾ?
ਉਹ ਅਸੀਂ ਆਲਰੇਡੀ ਇਨਫੋਰਸਮੈਂਟ ਕਰ ਰਹੇ ਹਾਂ, ਐਂਟੀ ਡਰੋਨ ਟੈਕਨੋਲੋਜੀ ਆ ਰਹੀ ਆ, ਜਿੱਦਾਂ ਜਿੱਦਾਂ ਦਾ ਵੀ ਜੋ ਜ਼ਰੂਰਤ ਆ ਉਹ ਤੇ ਉਹ ਪੈਦਾ ਹੋ ਰਹੀ। ਠੀਕ ਹੈ, thank you.
ਤਾਂ ਅ, ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਕਮਿਸ਼ਨਰ ਪੁਲਿਸ ਨੇ Amritsar ਦੇ, ਲਗਾਤਾਰ ਪ੍ਰਯਾਸ ਕਰਦੇ ਵਿਖਾਈ ਦੇ ਰਹੇ ਨੇ ਤਾਂ ਜੋ ਨੌਜਵਾਨਾਂ ਨੂੰ ਜਿਹੜਾ ਕਿ ਉਹ ਨਸ਼ਿਆਂ ਦੇ ਖਿਲਾਫ ਪ੍ਰੇਰਿਤ ਕੀਤਾ ਜਾ ਸਕੇ ਔਰ ਲਗਾਤਾਰ ਪਿਛਲੇ ਛੇ ਦਿਨਾਂ ਤੋਂ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਅ, ਵੱਖ-ਵੱਖ ਸਮਾਰੋਹ ਤੇ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਨੇ, ਜਿਸ ਵਿੱਚ ਅੱਜ ਜਿਹੜਾ ਕਿ ਇਹ ਸਮਾਰੋਹ ਜਿਹੜਾ ਕਿ ਹੁਣ ਇੱਥੇ ਕਲੋਜ਼ਿੰਗ ਸੈਰੇਮਨੀ ਜਿਹੜੀ ਕਿ ਇੱਥੇ ਹੋ ਰਹੀ ਹੈ ਔਰ ਜਿਸ ਵਿੱਚ ਅ, ਫਿੱਕੀ ਫਲੋ ਦੇ ਨਾਲ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਅੱਗੇ ਆਈਆਂ ਨੇ ਔਰ ਇਸ ਨਸ਼ੇ ਰੂਪੀ ਛੇਵੇਂ ਦਰਿਆ ਅ, ਦੇ ਕਲੰਕ ਨੂੰ ਧੋਣ ਵਾਸਤੇ ਜਿਹੜਾ ਕਿ ਸਾਰਿਆਂ ਨੂੰ ਹੰਭਲਾ ਮਾਰਨ ਦੀ ਲੋੜ ਹੈ, ਤਾਂ ਹੀ ਜਿਹੜੀ ਕਿ ਪੰਜਾਬ ਦੀ ਅ, ਜਵਾਨੀ ਜਿਹੜੀ ਕਿ ਉਹ ਬਚ ਪਾਵੇਗੀ। ਤਾਂ ਫਿੱਕੀ ਫਲੋ ਦੇ ਇੱਥੇ ਮੈਂਬਰ ਵੀ ਨੇ, ਚੇਅਰਪਰਸਨ ਵੀ ਨੇ, ਉਹਨਾਂ ਨੂੰ ਵੀ ਅ, ਜ਼ਰੂਰ ਗੱਲਬਾਤ ਕਰ ਲੈਂਦੇ ਆ ਕਿੰਨਾ ਕੁ ਸਹਿਯੋਗ ਜਿਹੜਾ ਕਿ ਅ, ਦਿੱਤਾ ਜਾ ਰਿਹਾ ਇਹਨਾਂ ਵੱਲੋਂ ਅ, ਪ੍ਰਸ਼ਾਸਨ ਨੂੰ, ਫਲੋ ਅ, ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ, ਕਿਉਂਕਿ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਲਗਾਤਾਰ ਛੇ ਦਿਨ ਹੋ ਗਏ ਨੇ ਪੰਜਾਬ ਪੁਲਿਸ ਵੱਲੋਂ Amritsar ਵਿੱਚ ਖਾਸ ਕਰਕੇ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਵੱਡਾ ਸਹਿਯੋਗ ਹੈ ਐਨਜੀਓ ਦਾ?
ਜੀ। I think ਬਹੁਤ ਹੀ ਬਹੁਤ ਇੰਪੈਕਟਫੁਲ ਡਰਾਈਵ ਹੈ। ਮੈਂ ਅ, ਮਤਲਬ Amritsar ਚ ਰਹਿੰਦਿਆਂ ਪਹਿਲੀ ਵਾਰੀ ਇੰਨੀ ਇੰਪੈਕਟਫੁਲ ਡਰਾਈਵ ਦੇਖੀ ਹੈ, ਜਿਹੜੀ ਕਿ ਚਾਰ ਤਰੀਕ ਨੂੰ ਸਟਾਰਟ ਹੋਈ ਸੀ ਤੇ ਅੱਜ ਫਿਨਾਲੇ, ਕਲਮੀਨੇਸ਼ਨ ਅਸੀਂ ਵਰਡ ਨਹੀਂ ਯੂਜ਼ ਕਰਾਂਗੇ, ਫਿਨਾਲੇ ਹੈਗਾ। ਬਟ ਅਸੀਂ ਇਹ ਮੁਹਿੰਮ ਨੂੰ ਰੋਕਾਂਗੇ ਨਹੀਂ। ਕਮਿਸ਼ਨਰੇਟ ਨਾਲ ਮਿਲ ਕੇ ਫਿੱਕੀ ਫਲੋ ਕੰਮ ਕਰਦਾ ਰਹੇਗਾ ਨਿਰੰਤਰ। ਜਿਹੜੇ ਜਿਹੜੇ ਹੌਟ ਸਪੌਟਸ ਨੇ, ਜਿਹੜੇ ਜਿਹੜੇ ਏਰੀਆਜ਼ ਤੇ ਸਾਨੂੰ ਲੱਗਦਾ ਹੈ ਕਿ ਹਾਂ, ਉੱਥੇ ਜ਼ਰੂਰਤ ਹੈਗੀ ਹੈ, ਉੱਥੇ ਅਸੀਂ ਜਾ ਕੇ ਇਹੀ ਪ੍ਰਚਾਰ ਕਰਾਂਗੇ ਐਂਡ ਇਹੀ ਮਾਡਲ ਰਹੇਗਾ ਤੇ Amritsar ਨੂੰ ਡਰੱਗ ਫ੍ਰੀ ਬਣਾਵਾਂਗੇ।
ਕੁਝ ਜਿਹੜੇ ਹੌਟ ਸਪੋਟ ਨੇ ਉਹ ਇਲਾਕੇ ਤੁਸੀਂ ਉਹਨਾਂ ਦਾ ਚਯਨ ਕੀਤਾ, ਕਿਹੜੇ ਕਿਹੜੇ ਹੌਟ ਸਪੋਟ ਹੈ?
ਜੀ ਬਿਲਕੁਲ, ਅ, ਜਿਹੜੀ ਕਿ ਪੁਲਿਸ ਕਮਿਸ਼ਨਰੇਟ Amritsar ਹੈ, they are very vigilant. ਉਹਨਾਂ ਦੀ ਗਾਈਡੈਂਸ ਦੇ ਅੰਡਰ ਅਸੀਂ ਇਹ ਹੌਟਸਪੌਟਸ ਤੇ ਹੁਣ ਇਹ ਪ੍ਰੋਗਰਾਮ ਨੂੰ ਐਵਰੀ ਫਿਫਟੀਨ ਡੇਜ਼ ਉਹਨਾਂ ਦੇ ਅ, ਕਹਿਣ ਦੇ ਬਾ- ਅ, ਬਾਅਦ ਜਿਸ ਤਰ੍ਹਾਂ ਉਹਨਾਂ ਨੇ ਡਿਸਾਈਡ ਕੀਤਾ, every fifteen days we'll do this something.
ਬਾਕੀ ਵੀ ਬਹੁਤ ਸਾਰੇ ਐਨਜੀਓਜ਼ ਹੈਗੇ ਨੇ, ਉਹਨਾਂ ਨੂੰ ਕੀ ਖਾਸ ਤੁਸੀਂ ਅਪੀਲ ਕਰਨਾ ਚਾਹੋਗੇ?
ਇਹੀ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਇਕੱਠੇ ਹੋ ਕੇ ਆਉਣ ਤੇ ਇਸ ਕਾਮਨ ਜਿਹੜਾ ਕਰਸ ਹੈਗਾ ਸਾਡੇ ਪੰਜਾਬ ਨੂੰ ਖਰਾਬ ਕਰਦਾ ਹੈ, ਉਹਦੇ ਅ, ਉਹਨੂੰ ਖਤਮ ਕਰਨ ਲਈ ਇਕੱਠੇ ਹੋ ਕੇ ਕੰਮ ਕਰੀਏ। ਪੋਜ਼ਿਟਿਵ ਐਨਰਜੀਜ਼ ਦੇ ਨਾਲ, ਕਲੈਕਟਿਵ ਆਈਡੀਏਸ਼ਨ ਦੇ ਨਾਲ ਜੇ ਅਸੀਂ ਕੋਸ਼ਿਸ਼ ਕਰਾਂਗੇ ਤੇ ਜ਼ਰੂਰ ਹਾਸਿਲ ਕਰ ਲਾਂਗੇ।
ਨੌਜਵਾਨਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹ ਜਿਹੜੀ ਅੱਜ ਸਟੇਜ ਤੇ ਗੱਲਾਂ ਹੋਈਆਂ, ਸਪੋਰਟਸ ਬਹੁਤ ਜ਼ਰੂਰੀ ਹੈ because in young age a person is full of energy. ਉਹਨੂੰ ਚੈਨਲਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਉਹ ਕਿਸੇ ਰਾਹੀਂ ਵੀ ਤੁਸੀਂ ਵਰਕਆਊਟ ਕਰ ਸਕਦੇ ਹੋ, ਤੁਸੀਂ ਐਥਲੈਟਿਕਸ, ਤੁਸੀਂ ਸਪੋਰਟਸ, ਤੁਸੀਂ ਕੋਈ ਵੀ ਇਹੋ ਜਿਹੀ ਐਕਟੀਵਿਟੀ ਜ਼ਰੂਰ ਆਪਣੀ ਲਾਈਫ ਵਿੱਚ ਰੱਖੋ ਜਿਹੜੀ ਕਿ ਤੁਹਾਨੂੰ ਇੱਕ ਬਾਡੀ ਹਾਈ ਦੇ, ਤੇ ਉਹ ਜਿਹੜੀ ਹਾਈ ਹੈ ਉਹ ਲਾਈਫ ਹਾਈ ਹੈ, ਉਹੀ ਚਾਹੀਦੀ ਸਾਨੂੰ। ਲਾਈਫ ਤੋਂ ਹਾਈ ਚਾਹੀਦੀ ਹੈ ਸਾਨੂੰ, ਡਰੱਗਸ ਤੋਂ ਹਾਈ ਨਹੀਂ ਚਾਹੀਦੀ। Thank.
ਬਿਲਕੁਲ ਜੀ, ਅ, ਖੇਡਾਂ ਨੂੰ ਵੀ ਆਪਣੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਬਣਾਉਣਾ ਪਵੇਗਾ ਨੌਜਵਾਨਾਂ ਨੂੰ, ਤਾਂ ਜੋ ਇਸ ਨਸ਼ੇ ਦੀ ਅਲਾਮਤ ਤੋਂ ਜਿਹੜੀ ਪੰਜਾਬ ਦੀ ਅ, ਨੌਜਵਾਨੀ ਹੈ ਉਹ ਬਚ ਸਕੇ। ਲਗਾਤਾਰ Amritsar ਪੁਲਿਸ ਕਮਿਸ਼ਨਰੇਟ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਲਗਾਤਾਰ ਪਿਛਲੇ ਛੇ ਦਿਨਾਂ ਤੋਂ ਅ, ਸਮਾਰੋਹ ਆਯੋਜਿਤ ਕੀਤੇ ਜਾ ਰਹੇ ਨੇ, ਜਿਸ ਵਿੱਚ ਜਿਹੜੇ ਨੌਜਵਾਨ ਸ਼ਾਮਿਲ ਹੁੰਦੇ ਨੇ ਉਹਨਾਂ ਨੂੰ ਨਸ਼ਿਆਂ ਦੇ ਅ, ਜਿਹੜੇ ਕਿ ਮਾੜੇ ਪ੍ਰਭਾਵ ਨੇ ਉਹਨਾਂ ਤੋਂ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ। ਔਰ ਅ, ਕਮਿਸ਼ਨਰ ਪੁਲਿਸ ਰਣਜੀਤ ਸਿੰਘ ਢਿੱਲੋਂ ਦਾ ਵੀ ਇਹੀ ਆਖਣਾ ਵੀ ਨੌਜਵਾਨ ਜੇ ਸਾਡੇ ਸਿਹਤਮੰਦ ਰਹਿਣਗੇ ਤੇ ਪੰਜਾਬ ਦੇ ਸਿਰ ਤੇ ਜਿਹੜਾ ਕਲੰਕ ਲੱਗਾ ਹੋਇਆ ਹੈ ਨਸ਼ੇ ਰੂਪੀ ਛੇਵੇਂ ਦਰਿਆ ਦਾ, ਉਹ ਵੀ ਜਿਹੜਾ ਕਿ ਉਹ ਹੁਣ ਜਲਦੀ ਮਿਟ ਪਾਵੇਗਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।